ਹਾਂਜੀ, ਹੁਣ ਤੁਹਾਨੂੰ ਦੱਸਣ ਜਾ ਰਹੇ ਜੋ ਕਿ ਕਰਨਲ ਪਰਿਵਾਰ ਨਾਲ ਸੀਐਮ ਭਗਵੰਤ ਮਾਨ ਨੇ ਕਈ ਸ਼ਰਤਾਂ ਰੱਖ ਦਿੱਤੀਆਂ ਗਈਆਂ, ਕਿਉਂਕਿ ਉਹਨਾਂ ਨੂੰ ਕਿਹਾ ਗਿਆ ਵੀ ਜੇ ਅਗਰ ਤੁਸੀਂ ਨਾਨਕ ਸਿੰਘ SSP ਦਾ ਟ੍ਰਾਂਸਫਰ ਚਾਹੁੰਦੇ ਆ, ਵੀ ਤੁਹਾਨੂੰ ਇਹ ਦੋ ਸ਼ਰਤਾਂ ਰੱਖੀਆਂ ਗਈਆਂ। ਵੀ ਪਹਿਲੀ ਸ਼ਰਤ CBI ਜਾਂਚ, ਜੋ ਤੁਸੀਂ ਕਹਿੰਦੇ ਆ ਕੋਰਟ ਦੇ ਵਿੱਚ ਵੀ CBI ਜਾਂਚ ਹੋਣੀ ਚਾਹੀਦੀ ਆ, ਵੀ ਇੱਕ ਤਾਂ ਇਹ ਬਸ ਇੱਥੇ ਹੀ ਰੋਕ ਦਿੱਤਾ ਜਾਵੇ, ਤਾਂ ਇੱਕ ਜਿਹੜਾ SSP Nanak Singh, ਇਹਦਾ ਅਸੀਂ ਟ੍ਰਾਂਸਫਰ ਕਰਾ ਦਿੰਨੇ ਆ, ਵੀ ਬਾਕੀ ਜਿਹੜਾ ਮਾਮਲਾ ਤਾਂ ਇਹ ਤੁਸੀਂ ਸੁਲਟ ਜੇ। ਜਿਹੜੀ ਸਾਰੀ ਗੱਲ ਇਹ ਕਿਹਾ ਗਿਆ, ਕਿਉਂਕਿ ਇੱਕ ਇਨਸਾਫ ਵਜਾਉਣ ਦੀ ਬਜਾਏ ਇਹਨਾਂ ਨੇ ਇੱਕ ਸ਼ਰਤਾਂ ਰੱਖੀਆਂ ਉਸ ਪਰਿਵਾਰ ਨਾਲ। ਪਹਿਲਾਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ, ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਵੀ ਮੈਂ ਤੁਹਾਡੇ ਨਾਲ ਖੜਾਂਗਾ ਤੇ ਜਿਹੜਾ SSP Nanak Singh ਤੇ ਚਾਰੇ ਪੁਲਿਸ ਵਾਲੇ, ਇਹਨਾਂ ਨੂੰ ਜ਼ਰੂਰ, ਇਹਨਾਂ ਤੇ ਜੋ ਕਾਰਵਾਈ ਜ਼ਰੂਰ ਕਰਵਾਵਾਂਗੇ। ਇਹ ਵਿਸ਼ਵਾਸ ਦਵਾ ਕੇ ਉਸ ਤੋਂ ਬਾਅਦ ਵਿਸ਼ਵਾਸਘਾਤ ਕੀਤਾ। ਤਾਂ ਹੁਣ ਜਿਹੜਾ ਸੀਐਮ ਭਗਵੰਤ ਮਾਨ ਆ, ਉਹ ਸਾਰਿਆਂ ਨੂੰ ਪਤਾ, ਕਿਉਂਕਿ ਇੱਕ ਜਿਵੇਂ ਇਹਨਾਂ ਨੇ ਕਿਸਾਨਾਂ ਨਾਲ, ਮੈਂ ਅਗਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਕਿਸਾਨਾਂ ਨਾਲ ਇੱਕ ਚਾਲ ਖੇਡੀ ਸੀ ਮੀਟਿੰਗ ਬੁਲਾ ਕੇ, ਮੀਟਿੰਗ ਤੇ ਵਿੱਚ 80-80 ਸਾਲ ਦੀਆਂ ਬੁੜੀਆਂ, ਬੰਦੇ, ਬਜ਼ੁਰਗ ਸਾਰਿਆਂ ਨੂੰ ਜੇਲ੍ਹਾਂ ਦਿਖਾਤੀਆਂ ਨੇ। ਤਾਂ ਹੁਣ ਜਿਹੜੀ ਰਹਿ ਗਈ ਗੱਲ ਇਸ ਪਰਿਵਾਰ ਦੀ, ਕਿਉਂਕਿ 13 ਤਰੀਕ ਦੀ ਘਟਨਾ ਤੇ ਅੱਜ 3 ਅਪ੍ਰੈਲ ਹੋ ਚੱਲਿਆ, ਤਾਂ ਜਿਹਦੇ ਵਿੱਚ ਘੱਟੋ ਘੱਟ, ਬਾਹਲਾ ਨਹੀਂ ਕਹਿੰਦਾ ਮੈਂ, 18-19 ਦਿਨ ਹੋ ਗਏ ਹੋਣਗੇ, ਤਾਂ ਇਹਦੇ ਵਿੱਚ ਹਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਇੱਕ ਅਫਸਰ ਜੋ ਕਰਨਲ, ਇੱਕ ਅਫਸਰ ਨਾਲੇ ਦੱਸਣ ਦੇ ਬਾਵਜੂਦ ਇਹ ਪੁਲਿਸ ਵਾਲਿਆਂ ਨੇ ਕੁੱਟਮਾਰ ਕੀਤੀ ਉਹਦੀ। ਤੇ ਜੇ ਹੁਣ CBI ਜਾਂਚ ਕਹਿੰਦੇ ਆ ਪਰਿਵਾਰ ਕਰਾਉਣ ਨੂੰ, ਤਾਂ ਇਹਨਾਂ ਨੂੰ ਪਹਿਲਾਂ ਸਮਾਂ ਦਿੱਤਾ ਗਿਆ 31 ਮਾਰਚ ਦਾ, ਤੇ ਉਦੋਂ ਬਾਅਦ ਦੇ ਵਿੱਚ ਇਹ ਸ਼ਰਤਾਂ ਰੱਖੀਆਂ ਗਈਆਂ। ਸਿਰ ਤੇ ਹੱਥ ਰੱਖ ਕੇ ਇਹਨਾਂ ਨੇ ਕਿਹਾ ਸੀ ਮੈਂ ਤੁਹਾਨੂੰ ਇਨਸਾਫ ਦਿਵਾਊਂ, ਪਰ ਹੁਣ ਚਾਹੇ ਤਾਂ ਇਹ ਪੰਜਾਬ ਪੁਲਿਸ ਤੋਂ ਤਿਬਕਦੇ ਆ ਵੀ ਹੁਣ ਕਹਿਣ ਦਾ ਮਤਲਬ ਇਹਨੂੰ ਇਹ ਆ ਵੀ ਜੇ ਹੁਣ ਪੰਜਾਬ ਪੁਲਿਸ ਤੇ ਕੋਈ ਕਾਰਵਾਈ ਕਰਦੇ ਆ ਤਾਂ ਫਿਰ ਮੈਂ ਮੇਰੇ ਫਿੱਟੇ ਮੂੰਹ ਹੋ ਜੂ ਵੀ ਅਸੀਂ ਤਾਂ ਤੁਹਾਡੇ ਕਹਿਣ ਤੇ ਕਰਦੇ ਆ ਜੀ ਸਾਰੇ ਕੰਮ, ਕਿਉਂਕਿ ਸੀਐਮ ਭਗਵੰਤ ਮਾਨ ਦੇ ਆਰਡਰ ਹੁੰਦੇ। ਜਿਹੜਾ ਹੁਣ CBI ਜਾਂਚ ਨੂੰ ਰੋਕਣ ਨੂੰ ਕਹਿੰਦੇ ਆ ਇਹ ਵੀ CBI ਜਾਂਚ ਜਿਹੜੀ ਹੋਣੀ ਨਹੀਂ ਚਾਹੀਦੀ, ਤਾਂ ਵੀ ਅਸੀਂ ਇਹ ਟ੍ਰਾਂਸਫਰ ਜੋ ਨਾਨਕ SSP ਦਾ ਇਹ ਜ਼ਰੂਰ ਕਰਾ ਦਾਂਗੇ ਜੀ, ਵੀ CBI ਜਾਂਚ ਨਹੀਂ ਹੋਣੀ ਚਾਹੀਦੀ। ਹੁਣ ਇਹਨੂੰ ਪਤਾ ਗਾ ਵੀ ਜੇ ਅਗਰ CBI ਜਾਂਚ ਹੋਊ ਤਾਂ ਫਿਰ ਜਾਂਚ ਫਿਰ ਉਹ CBI ਤਾਂ ਚੰਗੀ ਤਰ੍ਹਾਂ ਹੀ ਕਰੂ, ਕਿਉਂਕਿ ਇਹਨਾਂ ਨੂੰ ਸਾਰਾ ਕੁਝ ਪੁੱਛਿਆ ਜਾਊਗਾ ਵੀ ਤੁਸੀਂ ਇਸ ਵਕਤ ਜਦੋਂ ਇਹ ਘਟਨਾ ਵਾਪਰੀ ਆ ਕਿੱਥੋਂ ਤੁਰੇ ਸੀ, ਕਿੱਥੇ ਆਏ, ਕਿੱਥੋਂ ਆਏ ਸੀਗੇ। ਉਹਦੇ ਵਿੱਚ ਫਿਰ ਦੱਸ ਰਹੇ ਆ ਇਹ ਵੀ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਆ। ਉਹ ਐਨਕਾਊਂਟਰ ਜਿਹੜਾ ਕੀਤਾ ਉਹ ਫੇਕ ਆ, ਕਿਉਂਕਿ ਇਹ ਮੀਡੀਆ ਦੇ ਵਿੱਚ ਵੀਡੀਓ ਆਈਆਂ, ਮੇਰਾ ਕਹਿਣਾ ਨਹੀਂ, ਇਹ ਕਈ ਵਾਰੀ ਇਹ ਮੀਡੀਆ ਦੇ ਵਿੱਚ ਸਾਰਿਆਂ ਨੂੰ ਹੀ ਦੇਖ ਲਈਆਂ ਵੀ ਫੇਕ ਐਨਕਾਊਂਟਰ। ਤਾਂ ਇਹਦੇ ਵਿੱਚ ਪੰਜਾਬ ਪੁਲਿਸ ਫਸਦੀ ਨਜ਼ਰ ਆਉਂਦੀ ਆ। ਤਾਂ ਇਸ ਕਰਕੇ ਇਹ ਸੀਐਮ ਭਗਵੰਤ ਮਾਨ ਇਹ ਪੰਜਾਬ ਪੁਲਿਸ ਦਾ ਜਿਵੇਂ ਕੋਈ ਆਪਾਂ ਕਹਿ ਦਈਏ ਇੱਕ ਦਬਾਅ ਬਣਿਆ ਹੁੰਦਾ, ਤਾਂ ਇਹਨੇ ਇਸ ਪਰਿਵਾਰ ਨਾਲ ਇੱਕ ਬਹੁਤ ਵੱਡੀ ਚਾਲ ਖੇਡਤੀ, ਗੇਮ ਖੇਡਤੀ।
ਕਿਉਂਕਿ ਸਾਰਿਆਂ ਨਾਲੋਂ ਪਹਿਲਾਂ ਹੁਣ ਇਸ ਪਰਿਵਾਰ ਦੀ ਪਹਿਲਾਂ 31 ਮਾਰਚ ਤਰੀਕਾ ਇਹਨਾਂ ਨੇ ਰੱਖਿਆ ਇੱਕ ਸਮਾਂ ਵੀ 31 ਮਾਰਚ ਨੂੰ ਭਾਈ ਤੇ ਤੁਹਾਡਾ ਇਨਸਾਫ ਤੁਹਾਨੂੰ ਮੈਂ ਦਵਾਊਂਗਾ, ਤੁਹਾਡੇ ਨਾਲ ਖੜ੍ਹਾ। ਫਿਰ ਇਹਨਾਂ ਨੇ ਜਦੋਂ 31 ਮਾਰਚ ਨੂੰ ਇਹ ਗਏ ਤਾਂ 6 ਵਜੇ ਦਾ ਟਾਈਮ ਦਿੱਤਾ, ਪਰ ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਈ। ਫਿਰ ਗੱਲ ਕਰੀਏ ਆਪਾਂ ਜਿਵੇਂ ਰਾਜਨਾਥ ਰੱਖਿਆ ਮੰਤਰੀ ਕੋਲੇ ਵੀ ਇਹ ਮਾਮਲਾ ਪਹੁੰਚ ਗਿਆ, ਤਾਂ ਰਾਸ਼ਟਰਪਤੀ ਕੋਲੇ ਵੀ ਰਹਿ ਗਿਆ ਇਕੱਲਾ CIB, ਕਿਉਂਕਿ CBI ਕਹਿਣ ਦਾ ਮਤਲਬ ਇਹਨਾਂ ਦਾ ਜੋ ਵੀ ਇਹਨਾਂ ਦਾ ਇਹ ਕਹਿਣਾ ਭਗਵੰਤ ਮਾਨ ਦਾ ਵੀ CBI ਜਾਂਚ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਨੂੰ ਪਤਾ ਜੇ CBI ਜਾਂਚ ਹੋ ਗਈ ਤਾਂ ਫਿਰ ਕਈ ਅਫਸਰ ਜਾਣਗੇ ਜਿਨ੍ਹਾਂ ਨੂੰ ਹੁਣ ਇਹ ਬਚਾਉਣ ਨੂੰ ਫਿਰਦੇ ਆ। ਤੇ ਇੱਕ ਜਿਹੜਾ ਉਹਨਾਂ ਦਾ ਘੁੰਮਣ ਵਕੀਲ ਆ, ਇੱਕ ਪਾਸੇ ਉਹ ਜਿਹੜਾ ਇਹਨਾਂ ਦੇ ਹੱਕ ਦੇ ਵਿੱਚ ਕਰ ਰਿਹਾ ਇਹ ਫੈਸਲਾ ਵੀ ਪੁਲਿਸ ਦੀ ਵੀ ਕੁੱਟਮਾਰ ਹੋਈ ਆ, ਸਬੂਤ ਇਹਨਾਂ ਕੋਲੇ ਕੋਈ ਹੈ ਨਹੀਂ। ਤੇ ਜਿਹੜਾ ਕਰਨਲ ਪਰਿਵਾਰ ਆ, ਉਹਨਾਂ ਨੇ ਸਾਰੇ ਸਬੂਤ ਰੱਖਤੇ ਕੋਰਟ ਦੇ ਵਿੱਚ, ਚੰਗੀ ਤਰ੍ਹਾਂ ਫਸ ਗਏ ਇਹ। ਹੁਣ ਕਹਿਣ ਦਾ ਮਤਲਬ ਇਹ ਆ, ਜੇ ਕੋਈ ਸੀਐਮ ਭਗਵੰਤ ਮਾਨ ਤੇ ਕੋਈ ਦਬਾਅ ਆ ਤਾਂ ਇਹ ਵੀ ਫਿਰ CBI ਨੂੰ ਸੌਂਪ ਦੇਣ ਵੀ ਜੀ ਮੇਰੇ ਤੇ ਕੋਈ ਦਬਾਅ ਆ। ਇਹਦੇ ਤੇ ਦਬਾਅ ਕੋਈ ਨਹੀਂ, ਸਿਰਫ ਕੱਲਾ ਪੰਜਾਬ ਪੁਲਿਸ ਵੀ ਕਿਸੇ ਪਾਸੇ ਮੈਨੂੰ ਮਾੜਾ ਨਾ ਕਹਿ ਦੇ ਪੰਜਾਬ ਪੁਲਿਸ। ਜੇ ਗੱਲ ਕਰੀਏ DIG ਦੀ, ਜੋ ਗੌਰਵ ਯਾਦਵ ਆ DIG ਸਾਡੇ, ਉਹਨੇ ਵੀ ਪੰਜਾਬ ਪੁਲਿਸ ਦਾ ਪੱਖ ਰੱਖਿਆ, ਉਹਨਾਂ ਨੇ ਵੀ ਕੋਈ ਉਹ ਨਹੀਂ ਕਰੀ। ਉਹਨਾਂ ਨੇ ਕਹਿਣਾ ਸੀ ਵੀ ਹਾਂਜੀ, ਜਿਹੜੀ ਚਾਹੇ ਪੁਲਿਸ ਆ ਚਾਹੇ ਕੋਈ ਆਮ ਨਾਰਮਲ ਬੰਦਾ, ਜਿਹੜਾ ਕੋਈ ਵੀ ਗੁਨਾਹਗਾਰ ਗੁਨਾਹਗਾਰ ਹੁੰਦਾ, ਚਾਹੇ ਕੋਈ SHO ਚਾਹੇ ਕੋਈ ਪੁਲਿਸ ਵਾਲਾ। ਜੇ ਕੋਈ ਆਮ ਘਰੇਲੂ ਬੰਦਾ ਹੁੰਦਾ ਤੇ ਪੁਲਿਸ ਨੂੰ ਕੁੱਟਿਆ ਹੁੰਦਾ, ਹੁਣ ਨੂੰ ਕਦੋਂ ਦਾ ਇਹਨਾਂ ਨੇ ਪਰਚੇ ਤੇ ਪਰਚੇ ਪਾਤੇ ਹੁੰਦੇ। ਤਾਂ ਹੁਣ ਜਦੋਂ ਇਹਨਾਂ ਦੇ ਆਪ ਦੇ ਤੇ ਆਈ ਆ, ਜਿਵੇਂ ਇਹ ਰੌਣੀ ਜਿਹੜਾ ਇੰਸਪੈਕਟਰ ਆ, ਹੋਰ ਵੀ ਕਈਆਂ ਦੇ ਨਾਮ ਆਏ ਆ, ਤਾਂ ਇੱਕ ਜੋ ਮੇਨ ਇਹਨਾਂ ਦਾ SSP Singh Nanak, ਇਹ ਦੱਸਿਆ ਗਿਆ। ਹੁਣ ਮੀਡੀਆ ਦੇ ਵਿੱਚ ਜਿਵੇਂ ਆਪਾਂ ਗੱਲ ਕਰੀਏ ਕਰਨਲ ਪਰਿਵਾਰ ਨਾਲ, ਸਾਰੇ ਜੋ ਸਾਡੇ ਆਰਮੀ ਦੇ ਨੌਜਵਾਨ ਜੋ ਔਨ ਡਿਊਟੀ ਜਾਂ ਕੋਈ ਰਿਟਾਇਰਮੈਂਟ, ਸਾਰੇ ਉਹਨਾਂ ਦੇ ਨਾਲ ਖੜ੍ਹੇ ਆ, ਸਾਰਾ ਪੰਜਾਬ ਨਾਲ ਖੜ੍ਹ ਗਿਆ, ਸਾਰਾ ਮੀਡੀਆ ਖੜ੍ਹ ਗਿਆ ਵੀ ਉਹਨਾਂ ਦੇ ਨਾਲ ਹਰ ਵਕਤ ਸਾਡਾ ਸਾਰਾ ਪੰਜਾਬ ਨਾਲ ਖੜ੍ਹਾ ਗਾ। ਤਾਂ ਜਿਹੜਾ ਇਹ ਧਰਨਾ ਇਹਨਾਂ ਨੇ ਵਿਸ਼ਵਾਸ ਦਵਾ ਕੇ ਚੱਕਿਆ ਗਿਆ ਸੀ, ਤਾਂ ਹੁਣ ਗੱਲ ਇਹ ਨਹੀਂ ਵੀ ਦੁਬਾਰੇ ਨਹੀਂ ਲੱਗ ਸਕਦਾ ਧਰਨਾ, ਕਿਉਂਕਿ ਉਹਨਾਂ ਨੇ ਇੱਕ ਇਹਨਾਂ ਨੂੰ ਕਿਹਾ ਸੀ ਸੀਐਮ ਭਗਵੰਤ ਮਾਨ ਨੂੰ ਵੀ ਅਸੀਂ ਅੱਜ ਇਹ ਤੁਹਾਡੇ ਕਹਿਣ ਤੇ ਇਹ ਧਰਨਾ ਚੱਕ ਰਹੇ ਆ, ਇਹ ਨਾ ਹੋਵੇ ਬਾਅਦ ਦੇ ਵਿੱਚ ਤੁਸੀਂ ਵਾਅਦੇ ਤੋਂ ਮੁੱਕਰੋ। ਤਾਂ ਇਹ ਇਕੱਲੀ ਪਹਿਲੀ ਵਾਰ ਨਹੀਂ ਹੋਈ, ਜਿਵੇਂ ਇਸ ਪਤਨੀ ਦਾ ਕਹਿਣਾ, ਕਰਨਲ ਦੀ ਪਤਨੀ ਨੇ ਕਿਹਾ ਗਾ ਜੋ ਵੀ ਸਾਡੇ ਨਾਲ ਇੱਕ ਬਹੁਤ ਵੱਡੀ ਗੇਮ ਖੇਡੀ ਹੈ। ਇਹ ਤੁਹਾਡੇ ਇਕੱਲਿਆਂ ਨਾਲ ਨਹੀਂ ਜੀ ਖੇਡੀ, ਸਾਰੇ ਸਾਡੇ ਪੰਜਾਬ ਨਾਲ ਗੇਮ ਖੇਡੀ ਹੈ ਸੀਐਮ ਭਗਵੰਤ ਮਾਨ ਨੇ। ਉਹਦੇ ਤੋਂ ਸਾਰੇ ਤੰਗ ਆ ਰਹੇ ਆ। ਜਿਵੇਂ ਇਸ ਕਰਨਲ ਦੇ ਪਰਿਵਾਰ ਨਾਲ ਵਿਸ਼ਵਾਸਘਾਤ ਕੀਤਾ ਇਹਨਾਂ ਨੇ, ਬਹੁਤ ਵੱਡੀ ਇੱਕ ਜੋ ਘਟਨਾ ਵਾਪਰਨ ਦੇ ਬਾਵਜੂਦ, ਇੱਕ ਦੱਸਣ ਦੇ ਬਾਵਜੂਦ ਵੀ ਮੈਂ ਇੱਕ ਕਰਨਲ ਆ, ਤੇ ਫਿਰ ਵੀ ਇਹਨਾਂ ਨੇ ਪੁਲਿਸ ਵਾਲਿਆਂ ਨੇ ਸੁਣੀ ਨਹੀਂ, ਉਲਟਾ ਉਹਦੇ ਤੇ ਇਲਜ਼ਾਮ ਲਾਏ ਗਏ।
ਕਿਹਾ ਗਿਆ ਵੀ ਇਹ ਰਾਤ ਨੂੰ ਉੱਥੇ ਸ਼ਰਾਬ ਪੀ ਰਹੇ ਸੀ, ਜਿੱਥੇ ਗੱਡੀ ਦੇ ਬੋਨਟ ਤੇ ਰੱਖ ਕੇ ਇਹ ਸ਼ਰਾਬ ਪੀ ਰਹੇ ਸੀ, ਰਾਤ ਨੂੰ ਕੁੜੀਆਂ ਛੇੜ ਰਹੇ ਸੀ 12 ਵਜੇ। ਪਹਿਲਾ ਨੰਬਰ ਤਾਂ ਕੁੜੀਆਂ ਕਿੱਥੋਂ ਹੁੰਦੀਆਂ? ਇਹ ਜਿਹੜਾ ਮਾਮਲਾ ਰਜਿੰਦਰਾ ਹਸਪੀਟਲ ਦੇ ਸਾਹਮਣੇ ਢਾਬੇ ਦੇ ਸਾਰੀ ਇਹ ਘਟਨਾ ਵਾਪਰੀ ਆ। ਤੇ ਹੁਣ ਜਿਹੜਾ ਕੋਈ ਇਹਨਾਂ ਦੇ ਗੱਲ ਕੋਈ ਨਾਲ ਖੜਦਾ ਤਾਂ ਉਹਨੂੰ ਧਮਕੀ ਦਿੱਤੀ ਜਾਂਦੀ ਹੈ। ਜਿਵੇਂ ਕਿ ਹੁਣ ਗੁਰਤੇਜ ਸਿੰਘ ਢਿੱਲੋਂ ਜੋ ਇਹਨਾਂ ਦੇ ਰਿਸ਼ਤੇਦਾਰ ਆ, ਉਹਨੂੰ ਵੀ ਧਮਕੀਆਂ ਆਈਆਂ ਵੀ ਤੇਰੇ ਤੇ ਤਿੰਨ ਤਰ੍ਹਾਂ ਦੇ ਪਰਚੇ ਪੈਣਗੇ। ਇੱਕ ਪਹਿਲਾ ਨੰਬਰ ਵੀ ਤੈਨੂੰ ਜੋ ਛੇੜਖਾਨੀ ਦਾ, ਜਨਾਨੀ ਦਾ ਪਰਚਾ ਪਊ, ਜਾਂ ਕਿਸੇ ਵੀ ਧਰਨੇ 'ਚ ਜਾਂ ਕਿਤੇ ਵੀ ਜਾਓਗੇ ਤੁਸੀਂ। ਦੂਜਾ ਨੰਬਰ ਤੇਰੀ ਗੱਡੀ 'ਚ ਡਰੱਗਸ ਰੱਖਿਆ ਜਾਊ ਤੇ ਤੀਜਾ ਨੰਬਰ ਅਸਲਾ ਰੱਖਿਆ ਜਾਊ ਤੇਰੀ ਗੱਡੀ 'ਚ, ਵੀ ਤੂੰ ਸਾਈਡ ਤੇ ਹਟ ਜਾ। ਜੇ ਕੋਈ ਆਪਣਾ ਇਨਸਾਫ ਮੰਗ ਰਿਹਾ, ਫਿਰ ਉਹ ਰਿਕਸ਼ਾ ਵਾਲਾ, ਆਟੋ ਰਿਕਸ਼ਾ, ਜੇ ਕੋਈ ਗਵਾਹ ਬਣ ਕੇ ਆਇਆ ਸੀ, ਉਹਦੇ ਪਰਿਵਾਰ ਦੇ ਨੂੰ ਧਮਕੀਆਂ ਆਉਣ ਲੱਗ ਗਈਆਂ, ਘਰੇ ਪੁਲਿਸ ਪਹੁੰਚ ਗਈ, ਉਹ ਵੀ ਭੱਜ ਗਿਆ। ਕਹਿਣ ਦਾ ਮਤਲਬ ਚਾਰੇ ਪਾਸੋਂ ਗੁੰਡਾਗਰਦੀ ਦਿਖਾ ਰਹੇ ਆ। ਇਹਦਾ ਕਰਕੇ ਹੁਣ ਇਹੀ ਕਹਿਣਾ ਚਾਹੁੰਦੇ ਆ ਬਈ ਸਾਰਾ ਪੰਜਾਬ ਨਾਲ ਖੜਾ। ਦੇਖਣਾ ਹੁਣ ਇਹ ਬਣਦਾ ਕੱਲੀ CBI ਜਾਂਚ, CBI ਇਹਨਾਂ ਨੂੰ ਇਨਸਾਫ ਦਵਾ ਸਕਦੀ ਹੈ, ਨਾ ਕੋਈ ਹੋਰ, ਜਾਂ ਰਾਸ਼ਟਰਪਤੀ, ਗ੍ਰਹਿ ਮੰਤਰੀ, ਜੋ ਇਹੀ ਇਨਸਾਫ ਦਵਾ ਸਕਦੇ ਆ, ਤਾਂ ਹੋਰ ਕੋਈ ਨਹੀਂ ਦਵਾ ਸਕਦੇ। ਕਿਉਂਕਿ ਜੇ ਗੱਲ ਕਰੀਏ ਜੋ ਰੱਖਿਆ ਮੰਤਰੀ ਦੀ, ਉਹਨਾਂ ਕੋਲੇ ਵੀ ਇਹ ਗੱਲ ਪਹੁੰਚ ਗਈ, ਤਾਂ ਹੁਣ ਦੇਖਣਾ ਇਹ ਬਣਦਾ ਇਸ ਪਰਿਵਾਰ ਨੂੰ ਇਨਸਾਫ ਮਿਲੂ ਜਾਂ ਨਹੀਂ ਮਿਲੂ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।